ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਅੱਜ ਦੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਆਸ ਕਰਦੇ ਆ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਊਗੇ। ਠੀਕ ਆ, ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਔਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਕਿਤੋਂ ਵੀ ਖਰੀਦਦਾਰੀ ਸੱਜਣੋ ਕਰਦੇ, ਦੋ ਟਾਈਮ ਇੱਕ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਫਰਜ਼ ਬਣਦਾ, ਸਾਡਾ ਕੰਮ ਵੀਡੀਓ ਬਣਾਉਣਾ। ਠੀਕ ਆ, ਅੱਜ ਟੌਪ ਦੀ ਨਗੀਨਾ ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਝੋਟੀ ਲੈ ਕੇ ਆਏ, ਮੱਝ ਲੈ ਕੇ ਆਏ ਆ ਤੇ ਜਗ ਸੂਆ ਦੱਸ ਰਹੇ ਨੇ। ਨੀਲੀ ਰਾਵੀ, ਨੀਲੀ ਦੀ ਮਗਰ ਕੱਟੀ ਪਿਓਰ, ਅਗਲੀਆਂ ਲੱਤਾਂ ਵੀ ਧੁੱਪੀਆਂ ਹੋਈਆਂ ਏ। ਤੇ ਕੋਸ਼ਿਸ਼ ਕਰਾਂਗੇ ਉਹ ਵੀ ਲੱਤਾਂ ਵੀ ਵੀਰ ਜੀ ਮਾੜੀਆਂ ਜਿਹੀਆਂ ਪਰਲੇ ਬੰਨੇ ਦਿਖਾ ਦਿਓ ਕੱਟੀ ਦੀ। ਅਗਲੀ ਤੇ ਇਧਰਲੀ ਦੇ ਵੀ ਫੁੱਲ ਨਿਸ਼ਾਨ ਆ, ਪਰਲੀ ਲੱਤ ਜਿਹੜੀ ਅਗਲੀ, ਆਓ ਜੀ ਲਓ, ਠੀਕ ਆ, ਉਹ ਵੀ ਧੁੱਪੀ ਆ, ਲੱਤ ਦੇਖ ਸਕਦੇ ਜੇ ਚਿੱਟੀ ਆ, ਲੱਤਾਂ ਵੀ ਚਿੱਟੀਆਂ, ਥੱਲੇ ਟੂ ਤੇ ਵੀ ਸਾਰਾ ਕੱਟੀ ਦੇ ਨਿਸ਼ਾਨ ਆ। ਤੇ ਨੀਲੀ ਰਾਵੀ ਜਿਹੜੀ ਮੱਝ ਆ, ਠੀਕ ਆ, ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆਂ। ਆਸ ਕਰਦੇ ਆ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ, ਅਰਦਾਸ ਕਰਦੇ ਆ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਗੇ। ਗੁਰੂ ਰਾਮਦਾਸ ਸਾਹਿਬ ਮਹਾਰਾਜ ਹਰ ਇੱਕ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਦੇ ਅਰੋਗਤਾ ਬਖਸ਼ੇ। ਤੇ ਵੱਧ ਤੋਂ ਵੱਧ ਪਿਆਰ ਕਰਨ ਵਾਲਿਆਂ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ ਸਾਡੇ ਚੈਨਲ ਦੇ ਨਾਲ ਜੋ ਜੁੜੇ ਮੇਰੇ ਵੀਰ। ਤੇ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਵੀਰ ਜੀ?
ਕਿਰਪਾ, ਕਿਰਪਾ ਜੀ।
ਠੀਕ ਆ ਜੀ। ਪਿੰਡ?
ਪਿੰਡ ਬਹਿੜਵਾਲ।
ਜ਼ਿਲ੍ਹਾ?
ਤਰਨਤਾਰਨ।
ਤੇ ਤਹਿਸੀਲ?
ਪੱਟੀ।
ਤੇ ਮੋਬਾਈਲ ਨੰਬਰ?
99150।
ਹਾਂਜੀ।
95018।
ਠੀਕ ਆ ਜੀ। ਤੇ ਕਿੰਨਵਾਂ ਸੂਆ?
ਇਹ ਵੀਰ ਜੀ ਤੀਜਾ ਸੂਆ ਹੈ।
ਤੀਜਾ, ਬੰਬ ਪੀਸ ਆ।
ਮੈਂ ਨਾ ਪੂਰਾ
ਨੀਲੀ ਰਾਵੀ ਹਨਾ। ਲਓ ਜੀ, ਅੱਖ ਵਿਖਾਈਏ ਕਰਾਂ ਹਨਾ, ਅੱਖ ਪਿਓਰ ਜਿਹੜੀ ਮਤਲਬ ਬਿੱਲੀ ਮਣਕੀ ਅੱਖ ਆ ਨਾ, ਇਹ ਨੀਲੀ ਦੇ ਵਿੱਚ ਆਉਂਦੀ, ਜ਼ਬਾਨ ਵੀ ਲਾਲ, ਪਿਓਰ ਨੀਲੀ, ਗੱਲ ਆਖਣ ਵਾਲੀ ਨਹੀਂ। ਤੇ ਥੱਲੇ ਨਿਸ਼ਾਨ ਹੈਗਾ, ਠੀਕ ਆ। ਲਓ ਜੀ, ਇੱਕ ਨਾ ਧਾਰ ਮੇਰਾ ਵੀਰ ਜਰੂਰ ਚੈੱਕ ਕਰਵਾ ਦਈਏ, ਮਗਰੋਂ ਕੌਡੀ। ਲਓ ਜੀ, ਕਿਆ ਬਾਤਾਂ ਕਰਦੇ ਹੈ। ਥਣ ਲੇਵਾ ਦੇਖ ਬਣਤਰ ਕੱਲਾ ਕੱਲਾ ਥਣ। ਐਨੂੰ ਕਰਕੇ ਮੇਰਾ ਵੀਰ ਨਾ, ਤੇ ਇੱਕ ਨਾ ਧਾਰ ਇੱਕ ਇੱਕ ਥਣ ਦੀ ਮਾਰ ਦੀਂ, ਠੀਕ ਹੈ, ਜਰੂਰ। ਜਿਆਦੀ ਚਲੋ ਬੱਕੀ ਮਾਰਨੀ, ਜੇਰ ਪੈਣ ਵਾਲੀ ਆ, ਬਾਕੀ ਠੰਡੀ ਬੜੀ ਹੈ ਨਾ।
ਹਾਂ, ਠੰਡੀ ਪੂਰੀ ਤੇ।
ਲਓ ਜੀ, ਲਓ, ਸਾਰੇ ਥਣਾਂ ਦੀਆਂ ਮਾਰ ਦਿਓ। ਲਓ ਜੀ, ਚੰਗੀ ਤਰ੍ਹਾਂ ਮਾਰ ਦਿਓ ਜੀ, ਚੰਗੀ ਤਰ੍ਹਾਂ ਘੁੱਟ ਕੇ। ਮਾੜੀ ਜਿਹੀ ਹੋਰ ਵਧਾ ਦਿਓ, ਦੋਵੇਂ ਥਣ ਫੜ ਕੇ ਵਧਾ ਦਿਓ। ਦੋ ਦੋ, ਦੋਵੇਂ ਦੋਵੇਂ, ਪਿਛਲੇ ਨਾਲ ਪਿਛਲਾ, ਅਗਲੇ ਨਾਲ ਅਗਲਾ। ਹਾਂ, ਇਸ ਤਰ੍ਹਾਂ। ਦੂਜੇ ਵੀ ਮਾਰ ਦਿਓ। ਬਸ ਬਸ ਵੀਰ ਜੀ, ਦੂਜੇ ਮਾਰ ਦਿਓ। ਚੋਏ ਨਹੀਂ ਕਦੀ?
ਘੱਟ ਚੋਏ।
ਠੀਕ ਆ, ਚਲੋ ਕੋਈ ਨਹੀਂ। ਠੀਕ ਆ, ਠੀਕ ਆ ਵੀਰ। ਤੇ ਸੂਆ ਤੀਜਾ ਸੂਈ ਆ, ਮਗਰ ਕੱਟੀ ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਵੈਸੇ ਦੁੱਧ ਪਾ ਜੂਗੀ?
ਦੁੱਧ ਸੇਵਾ ਤੇ ਜੇ ਆਪਣਾ, ਬਾਕੀ 13-14 ਕਿਲੋ ਦੁੱਧ ਵੀ ਜ਼ਿਆਦਾ ਨਹੀਂ ਇਹਨੂੰ।
ਹਾਂਜੀ।
ਹਾਂ।
13-14 ਕਿਲੋ ਦੁੱਧ ਜਿੱਦਾਂ ਨੂੰ ਅਡਰ ਕੁਆਲਿਟੀ ਲੱਗੀ ਹਨਾ।
ਹਾਂਜੀ ਹਾਂਜੀ।
ਠੀਕ ਆ। ਲਓ ਸੱਜਣੋ, ਆ ਅਗਲਾ ਥਣ ਜੇ।
ਹਾਂਜੀ।
ਆ ਵੀ ਅਗਲਾ ਫੜਿਆ ਜੀ ਹੁਣ, ਠੀਕ ਆ। ਆ ਮਗਰਲੇ ਥਣਾਂ ਦੀਆਂ ਜੀ, ਠੀਕ ਆ। ਆ ਲਓ, ਠੀਕ ਆ। ਤੇ ਆਪਣੀ ਇੱਥੇ ਵਹਿੜ ਵੱਲ ਪਹੁੰਚ ਗਏ, ਵਿਜ਼ਿਟ ਕਰਕੇ ਖੋਲ ਕੇ ਤੋਰ ਕੇ ਚੈੱਕ ਕਰਾਈਏ, ਮਿੰਟ ਮਾਰੀਏ। ਲਓ ਸੱਜਣੋ, ਤੋਰਾ ਤੋਰਾ ਤੁਹਾਨੂੰ ਕਰਾ ਦਿੰਦੇ ਚੈੱਕ। ਅਡਰ ਕੁਆਲਿਟੀ ਤੇ ਭਾਊ ਹਿਸਾਬ ਨਾਲ ਲੱਗਦਾ ਜਿਵੇਂ 14 ਤੇ 15 ਕਿਲੋ ਦੁੱਧ ਭਰੂਗੀ, ਹਨਾ। ਜ਼ਿਆਦਾ ਆਪਾਂ ਨਾ ਕਿਸੇ ਨੂੰ ਕਹੀਏ ਗਲਤ। ਆਹ ਕੱਟੀ ਮਗਰ ਜੇ ਆ ਤੇ ਧਾਰਾਂ ਤੁਹਾਨੂੰ ਮਰਵਾਤੀਆਂ ਗੰਨੇ ਵਰਗੀ ਜੀ, ਠੀਕ ਆ। ਤੇ ਅਡਰ ਕੁਆਲਿਟੀ ਤੋਂ ਬਾਕੀ ਫਿਰ ਵੀ ਮੇਰੇ ਵੀਰ, ਕਿਉਂਕਿ ਆਪਦੀ ਨਰਖ ਪਰਖ ਆਪਦਾ ਜੱਜਮੈਂਟ ਕਰਕੇ ਲੈ ਕੇ ਜਾਇਓ। ਲਿਆਂਦੀ ਹੁੰਦੀ, ਪਸ਼ੂ ਲਿਆਂਦਾ ਹੁੰਦਾ, ਕੋਈ ਘਰੇ ਸਾਲ ਚੋਇਆ ਨਹੀਂ ਹੁੰਦਾ। ਤੇ ਕੋਈ ਗਰੰਟੀ ਇਸ ਗੱਲ ਦੀ ਨਹੀਂ ਕੋਈ ਦਿੰਦਾ ਹੈ ਕਿ ਚੋਇਆ ਹੋਵੇ ਤੇ ਫਿਰ ਪਤਾ ਹੁੰਦਾ ਇੰਨਾ, ਕਿਉਂਕਿ ਅਡਰ ਕੁਆਲਿਟੀ ਦੇ ਹਿਸਾਬ ਨਾਲ 14-15 ਕਿਲੋ ਦੁੱਧ ਮੈਂ ਕਰਨਾ ਚਾਹੀਦਾ, 14 ਕਿਲੋ ਜਿੱਡਾ ਚੱਡਾ। ਬਾਕੀ ਹੁਣ ਸੇਵਾ ਦਾ ਇਹਨੇ 10 ਦੇਣਾ ਹੈ, 12 ਦੇਣਾ ਹੈ, ਇਹ ਆ ਹੱਥ ਵੱਸ ਸੇਵਾ ਦੇ ਜਾਂਦੇ ਨੇ। ਅਡਰ ਕੁਆਲਿਟੀ ਲੱਗੀ ਬੰਬ। ਲਓ ਜੀ, ਬਾਕੀ ਜੇ ਰਹਿੰਦੀ ਏ, ਮੈਨੂੰ ਯਾਦ ਆ ਅੱਧਾ ਘੰਟਾ ਹੀ ਹੋਇਆ ਕਿਤੇ ਸੂਈ ਨੂੰ, ਕਿਉਂਕਿ ਬੱਚਾ ਵੀ ਅਜੇ ਬੈਠਾ ਏ, ਉੱਠਿਆ ਨਹੀਂ ਆ।
ਇੰਨਾ ਕੁ, ਇੰਨਾ ਕੁ ਟਾਈਮ।
ਤੇ ਨਿਸ਼ਾਨੀਆਂ ਸਾਰੀਆਂ ਹੀ ਹੈਗੀਆਂ, ਠੀਕ ਹੈ ਜੀ। ਨਿਸ਼ਾਨੀਆਂ, ਠੰਡੀ ਬੜੀ, ਜਦੋਂ ਮਰਜ਼ੀ ਚੋ ਲਈਏ। ਲਓ ਜੀ, ਲਓ ਜੀ, ਸਾਰੀਆਂ ਨਿਸ਼ਾਨੀਆਂ A to Z ਆ, ਹਨਾ। ਬਾਕੀ ਪਾਉ ਮਾੜਾ ਜਿਹਾ ਚੱਡਾ ਵਿਖਾ ਦੀ ਫੜ ਕੇ ਹੱਥ ਨਾਲ, ਕਿੱਡਾ ਕੁ ਬਣਾਈ ਬੈਠੀ ਕਰਮ ਵਾਲੀ। ਜ਼ੋਰ ਜੀ ਪਾਸੇ ਕਰਕੇ ਨਾ ਸਾਰੇ ਭੈਣ ਭਰਾ ਨੂੰ ਪਤਾ ਲੱਗ ਜੇ। ਥਣ ਵੇਖ ਲੈਣ, ਕੱਲਾ ਕੱਲਾ ਐ ਲੱਗਾ, ਠੀਕ ਆ। ਤੇ ਬਹੁਤ ਸੋਹਣੀ ਆ। ਮੁੱਲ ਭਾਊ ਜੀ ਕੀ ਕਰਦੇ ਜੀ? ਮੁੱਲ ਦੱਸੋ ਪਹਿਲਾਂ।
ਮੁੱਲ ਵੀਰ ਜੀ ਇਹਦਾ 65,000 ਰੁਪਇਆ ਕਰਦੇ ਆ ਜੀ।
ਤੇ ਛੋਟ ਕਿੰਨੀ ਕਰਨੀ ਆ?
2000 ਰੁਪਇਆ ਛੋਟ ਕਰ ਦਾਂਗੇ ਜੀ।
2000?
ਹਾਂਜੀ।
63 ਦੀ ਦੇ ਦਈਏ ਨਾ?
63 ਦੀ ਦੇ ਦਈਏ।
ਠੀਕ ਆ।
ਹਾਂਜੀ।
ਲਓ ਬਈ ਸੱਜਣੋ, ਹੋਰ 500 ਕਰ ਦਿਓ। ਠੀਕ।
ਬਾਕੀ ਕੋਈ ਨਹੀਂ, ਬੜਾ ਮੌਕੇ ਤੇ ਆਊ ਮਾਨਤਾਨ ਹੋ ਜਾਊਗਾ।
ਆ ਮੌਕੇ ਤੇ ਮਾਨਤਾਨ। ਲਓ ਸੱਜਣੋ, 62,500 ਦੀ ਜਿਹੜੀ ਮੱਝ ਦਿੱਤੀ ਜਾਊਗੀ। ਇਹ ਕੋਕਾ ਪੀਸ ਜੀ ਜਿਹਨੂੰ ਕਹਿੰਦੇ ਆ, ਟਾਈਮ ਸਿਰ ਫੱਟੇ ਚੁੱਕਦੇ ਹੋ, ਨੀਲੀ ਰਾਵੀ ਦਾ ਪੀਸ ਜੀ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ।